ਮੈਂ ਹਰਪ੍ਰੀਤ ਸਿੰਘ ਮੱਖੂ ਤੋਂ ਮਾਫੀ ਨਹੀਂ ਮੰਗੀ। ਮੈਂ ਮਾਫੀ ਮੰਗੀ ਵਿੱਕੀ ਥੋਮਸ ਬਾਈ ਦੇ ਕਹੇ ਤੇ ਸਿਰਫ ਇੱਕ ਅੰਮ੍ਰਿਤਧਾਰੀ ਸਿੱਖ ਤੋਂ। ਮੈਂ ਕਿਰਪਾਨ ਦੇਖੀ, ਬਾਈ ਨੇ ਦੱਸਿਆ ਵੀ ਉਹਨੇ ਅੰਮ੍ਰਿਤ ਛਕਿਆ। ਮੈਂ ਕਿਹਾ ਠੀਕ ਹੈ ਵੀਰੇ, ਜੇ ਤੂੰ ਕਹਿ ਤਾ। ਪਰ ਮੇਰੀ ਗੱਲ ਸੁਣੋ, ਅੱਜ ਕਲਿੱਪ ਕੱਟ ਕੇ ਇੰਨੇ ਲਲਕਾਰੇ ਮਾਰਨੇ ਗਲਤ ਗੱਲ ਹੈ। ਦੇਖੋ, ਜਿਹੜੇ ਇਹ ਕਥਾਵਾਚਕ ਹੁੰਦੇ, ਜਿਹੜੇ ਇਹ ਜਥੇਦਾਰ ਕਿਸਮ ਦੇ ਲੋਕ ਹੁੰਦੇ ਆ, ਇਹਨਾਂ ਨੂੰ ਨਿਮਰਤਾ ਹੋਣੀ ਚਾਹੀਦੀ, ਬਹੁਤ ਜ਼ਰੂਰੀ ਹੈ। ਵਿੱਕੀ ਥੋਮਸ ਬਾਈ ਨੂੰ ਗਾਲਾਂ ਕੱਢੀਆਂ ਹੰਨੀ ਸੇਠੀ ਨੇ। ਕਿੰਨਾ ਗਲਤ ਬੋਲਿਆ ਉਹ ਬੰਦਾ, ਕੀ ਕੀ ਨਹੀਂ ਬੋਲਿਆ ਉਹ ਬੰਦਾ। ਅੱਜ ਤੱਕ ਕਿਸੇ ਪੰਜਾਬ ਦੇ ਕਿਸੇ ਜਥੇਦਾਰ ਨੇ, ਕਿਸੇ ਕਥਾਵਾਚਕ ਨੇ ਕੀ ਮਾਫੀ ਮੰਗਾਈ? ਜੇ ਮੈਂ ਇਸ ਦੌਰ ਦੀ ਸ਼ੁਰੂਆਤ ਕੀਤੀ ਹੈ ਨਾ, ਤੇ ਸਵੇਰੇ ਤੁਸੀਂ ਵੀ ਮਾਫੀ ਮੰਗਾਓ ਹੰਨੀ ਸੇਠੀ ਤੋਂ, ਕਿਉਂਕਿ ਹੰਨੀ ਸੇਠੀ ਅੰਮ੍ਰਿਤਧਾਰੀ ਨਹੀਂ ਹੈ, ਵਿੱਕੀ ਵੀਰ ਅੰਮ੍ਰਿਤਧਾਰੀ ਸਿੱਖ ਹੈ। ਵਿੱਕੀ ਵੀਰ ਇੱਕ ਮਿਸਾਲ ਹੈ। ਮੈਂ ਕਹਿੰਦਾ ਇਹਨਾਂ ਨੇ ਫੋਨ ਕੀਤਾ, ਮੈਂ ਬੋਲਿਆ ਹੀ ਨਹੀਂ ਅੱਗੇ। ਜਿਹੜੀਆਂ ਗੱਲਾਂ ਇਹਨਾਂ ਨੇ ਮੇਰੇ ਨਾਲ ਕਲੀਅਰ ਕਰਨੀਆਂ ਸੀ, ਮੈਂ ਅੰਦਰ ਜਾ ਕੇ ਮਹਾਰਾਜ ਤੇ ਹੱਥ ਰੱਖ ਕੇ ਕੀਤੀਆਂ। ਮੇਰੇ ਪਰਿਵਾਰ ਦੇ ਵਿੱਚ ਪਾੜ ਪਾਇਆ ਗਿਆ, ਪਰ ਜਿਹੜੇ ਇਸ ਦੁੱਖ ਦੀ ਘੜੀ 'ਚ, ਮੇਰੇ ਮਾੜੇ ਟਾਈਮ 'ਚ ਮੇਰੇ ਨਾਲ ਖੜੇ ਆ ਨਾ, ਜਿਵੇਂ ਮੇਰੇ ਮਾਂ ਪਿਓ, ਮੇਰੇ ਭਰਾ, ਉਹ ਮੇਰੀਆਂ ਬਾਹਾਂ ਨੇ, ਉਹਨਾਂ ਪਿੱਛੇ ਜਾਨ ਦੇ ਦਾਂਗਾ। ਜਿਹੜੇ ਦੋ ਪਾਸੇ ਚੱਲੇ ਆ ਨਾ, ਉਹਨਾਂ ਨੂੰ ਮੈਂ ਇੱਕ ਆਈਡੀ ਕਨਫਰਮ ਕਰਾ ਕੇ ਸਾਹਮਣੇ ਰੱਖ ਕੇ ਫੇਰ ਗੱਲ ਕਰਾਂਗਾ ਵੀ ਤੁਸੀਂ ਕੀ ਕੀਤਾ। ਪਰ ਵਿੱਕੀ ਭਾਜੀ ਨੂੰ ਮੈਂ ਸਲੂਟ ਕਰਦਾ। ਮੈਂ ਇਹਨਾਂ ਨੂੰ ਦੱਸਿਆ, ਮੈਂ ਕਿਹਾ ਮੇਰਾ ਮੂਡ ਠੀਕ ਨਹੀਂ ਹੈ। ਉਹਨਾਂ ਨੇ ਵੀਡੀਓ ਤੋੜ ਮਰੋੜ ਕੇ ਪੇਸ਼ ਕੀਤੀ। ਕਹਿੰਦੇ ਕਿੱਥੇ ਆ? ਮੈਂ ਕਿਹਾ ਮੈਂ ਤਾਂ ਫਲਾਣੇ ਹੋਟਲ 'ਚ।